ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Aman Veg Rasoi ਵਿੱਚ। ਅੱਜ ਮੈਂ ਤੁਹਾਡੇ ਨਾਲ ਆਮਲਾ ਕੈਂਡੀ ਦੀ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ। ਆਮਲੇ ਦੀ ਕੈਂਡੀ ਘਰ ਵਿੱਚ ਬਣਾ ਕੇ ਅਸੀਂ ਬੜੀ ਆਸਾਨੀ ਨਾਲ ਤਿਆਰ ਕਰ ਸਕਦੇ ਹਾਂ ਅਤੇ ਬਾਜ਼ਾਰ ਵਿੱਚੋਂ ਇਹ ਵਾਲੀ ਆਮਲਾ ਕੈਂਡੀ ਬਹੁਤ ਮਹਿੰਗੀ ਮਿਲਦੀ ਹੈ। ਇਸ ਨੂੰ ਅਸੀਂ ਘਰ ਵਿੱਚ ਘੱਟ ਖਰਚੇ ਵਿੱਚ ਹੀ ਬਹੁਤ ਜ਼ਿਆਦਾ ਕੁਆਂਟਿਟੀ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ। ਸਰਦੀਆਂ ਵਿੱਚ ਆਮਲੇ ਬਾਜ਼ਾਰ ਵਿੱਚ ਬੜੀ ਆਸਾਨੀ ਨਾਲ ਮਿਲ ਜਾਂਦੇ ਹਨ ਅਤੇ ਬਿਲਕੁਲ ਫਰੈਸ਼ ਆਮਲੇ ਬਾਜ਼ਾਰ ਵਿੱਚ ਆ ਜਾਂਦੇ ਹਨ। ਆਮਲਾ ਵਿਟਾਮਿਨ ਸੀ ਦਾ ਸਰੋਤ ਹੈ। ਇਸ ਵਿੱਚ ਬਹੁਤ ਸਾਰੇ ਗੁਣ ਪਾਏ ਜਾਂਦੇ ਹਨ। ਇਹ ਸਾਡੇ ਵਾਲਾਂ, ਸਕਿਨ ਅਤੇ ਸਾਡੇ ਪੇਟ ਨੂੰ ਵੀ ਸਾਫ਼ ਕਰਦਾ ਹੈ। ਜੇਕਰ ਬੱਚੇ ਆਮਲਾ ਇਸ ਤਰੀਕੇ ਨਾਲ ਨਹੀਂ ਖਾਂਦੇ ਤੇ ਆਮਲੇ ਦੀ ਕੈਂਡੀ ਬਣਾ ਕੇ ਅਸੀਂ ਆਪਣੇ ਬੱਚਿਆਂ ਨੂੰ ਵੀ ਆਸਾਨੀ ਨਾਲ ਖਿਲਾ ਸਕਦੇ ਹਾਂ। ਬੱਚੇ ਇਸ ਨੂੰ ਖੁਸ਼ ਹੋ ਕੇ ਖਾ ਲੈਂਦੇ ਹਨ। ਡੇਢ ਕਿਲੋ ਦੇ ਕਰੀਬ ਅਸੀਂ ਇੱਥੇ ਆਮਲਿਆਂ ਨੂੰ ਚੰਗੀ ਤਰ੍ਹਾਂ ਧੋ ਲਿਆ ਹੈ। ਅਸੀਂ ਇਹਨਾਂ ਨੂੰ ਕੁੱਕਰ ਵਿੱਚ ਇੱਕ ਵਿਸਲ ਲਗਵਾ ਲਵਾਂਗੇ। ਜੇਕਰ ਤੁਸੀਂ ਕੁੱਕਰ ਵਿੱਚ ਵਿਸਲ ਨਹੀਂ ਲਗਵਾਉਣਾ ਚਾਹੁੰਦੇ ਤਾਂ ਤੁਸੀਂ ਇਹਨਾਂ ਨੂੰ ਸਟੀਮ ਵੀ ਕਰ ਸਕਦੇ ਹੋ। ਬਹੁਤ ਜਲਦੀ ਬੋਇਲ ਹੋ ਜਾਂਦੇ ਹਨ। ਬਹੁਤ ਜ਼ਿਆਦਾ ਅਸੀਂ ਇਹਨਾਂ ਨੂੰ ਬੋਇਲ ਨਹੀਂ ਕਰਨਾ, ਨਹੀਂ ਤਾਂ ਬਹੁਤ ਜ਼ਿਆਦਾ ਮੈਸ਼ ਹੋ ਜਾਣਗੇ। ਆਮਲੇ ਅਸੀਂ ਬੋਇਲ ਕਰ ਲਏ ਹਨ। ਥੋੜ੍ਹੇ ਜਿਹੇ ਅਸੀਂ ਇਹਨਾਂ ਨੂੰ ਠੰਡੇ ਕਰ ਲਵਾਂਗੇ। ਬੋਇਲ ਹੋਣ ਤੋਂ ਬਾਅਦ ਇਹ ਇਸ ਤਰੀਕੇ ਨਾਲ ਆਪਣੇ ਆਪ ਇਹ ਖੁੱਲ੍ਹ ਜਾਂਦੇ ਹਨ ਅਤੇ ਇਹਨਾਂ ਦੇ ਪੀਸ ਅਲੱਗ-ਅਲੱਗ ਹੋ ਜਾਂਦੇ ਹਨ। ਆਮਲੇ ਵਿੱਚੋਂ ਅਸੀਂ ਬੀਜ ਅਲੱਗ ਕਰ ਦੇਵਾਂਗੇ ਅਤੇ ਇਹਨਾਂ ਦੇ ਇਸ ਤਰੀਕੇ ਨਾਲ ਪੀਸ ਬਣਾ ਕੇ ਇਹਨਾਂ ਨੂੰ ਅਲੱਗ-ਅਲੱਗ ਕਰਕੇ ਖੋਲ੍ਹ ਦੇਵਾਂਗੇ। ਸਾਰੇ ਆਮਲੇ ਅਸੀਂ ਤਿਆਰ ਕਰ ਲਏ ਹਨ ਅਤੇ ਕਿਸੇ ਵੱਡੇ ਬਾਉਲ ਵਿੱਚ ਅਸੀਂ ਇਹਨਾਂ ਨੂੰ ਪਾ ਲਿਆ ਹੈ। ਇਸ ਤਰੀਕੇ ਨਾਲ ਸਾਰੇ ਬੀਜ ਅਸੀਂ ਅਲੱਗ ਕਰ ਦਿੱਤੇ ਹਨ। ਹੁਣ ਅਸੀਂ ਇੱਕ ਦੂਸਰਾ ਬਾਉਲ ਲਿਆ ਹੈ, ਉਸ ਵਿੱਚ ਅਸੀਂ ਇਹਨਾਂ ਨੂੰ ਪਾ ਲਵਾਂਗੇ। ਡੇਢ ਕਿਲੋ ਅਸੀਂ ਆਮਲੇ ਲਏ ਸੀ, ਉਸ ਵਿੱਚੋਂ ਥੋੜ੍ਹੀਆਂ ਗਿਟਕਾਂ ਨਿਕਲ ਗਈਆਂ ਹਨ। ਇਸ ਵਿੱਚ ਅਸੀਂ ਅੱਧਾ ਕਿਲੋ ਦੇ ਕਰੀਬ ਚੀਨੀ ਪਾ ਦਿੱਤੀ ਹੈ। ਇੱਕ ਨਿੰਬੂ ਦਾ ਰਸ ਅਸੀਂ ਇਸ ਵਿੱਚ ਪਾ ਦੇਵਾਂਗੇ। ਇਸ ਦੇ ਨਾਲ ਚੀਨੀ ਜੰਮਦੀ ਨਹੀਂ।
ਹਲਕੇ ਹੱਥਾਂ ਨਾਲ ਅਸੀਂ ਇਹਨਾਂ ਨੂੰ ਇਸ ਤਰੀਕੇ ਨਾਲ ਮਿਕਸ ਕਰ ਲਵਾਂਗੇ। ਇੱਕ ਅਸੀਂ ਕਾਟਨ ਦਾ ਕੱਪੜਾ ਲਿਆ ਹੈ, ਉਸ ਦੇ ਨਾਲ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਕਵਰ ਕਰਕੇ ਇਹਨਾਂ ਨੂੰ ਇਸ ਤਰੀਕੇ ਨਾਲ ਬੰਨ੍ਹ ਦੇਵਾਂਗੇ ਤਾਂ ਜੋ ਧੂੜ ਮਿੱਟੀ ਜਾਂ ਕੋਈ ਮੱਖੀ ਮੱਛਰ ਵਗੈਰਾ ਇਸ ਤੇ ਨਾ ਬੈਠੇ ਅਤੇ ਇਸ ਵਿੱਚੋਂ ਹਵਾ ਕ੍ਰਾਸ ਹੁੰਦੀ ਰਹੇ। ਹੁਣ ਅਸੀਂ ਇਹਨਾਂ ਨੂੰ ਦੋ ਦਿਨ ਤੱਕ ਇਸੇ ਤਰੀਕੇ ਨਾਲ ਇਸ ਵਿੱਚ ਪਏ ਰਹਿਣ ਦੇਵਾਂਗੇ ਤਾਂ ਜੋ ਚੀਨੀ ਇਸ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਦੂਸਰਾ ਦਿਨ ਹੋ ਗਿਆ ਹੈ। ਵਿੱਚ ਵਿੱਚ ਅਸੀਂ ਇਸ ਨੂੰ ਖੋਲ੍ਹ ਕੇ ਇਸ ਤਰੀਕੇ ਨਾਲ ਉੱਪਰ ਨੀਚੇ ਕਰਕੇ ਇਹਨਾਂ ਨੂੰ ਚੀਨੀ ਦੇ ਨਾਲ ਮਿਕਸ ਕਰਦੇ ਰਹਿਣਾ ਹੈ। ਦੋ ਦਿਨ ਸਾਡੇ ਆਂਵਲਿਆਂ ਨੂੰ ਅਸੀਂ ਰੱਖਿਆ ਸੀ। ਹੁਣ ਅਸੀਂ ਤੀਸਰੇ ਦਿਨ ਇਸ ਨੂੰ ਇਸ ਤਰੀਕੇ ਦੀ ਕਿਸੇ ਛਾਨਣੀ ਵਿੱਚ ਛਾਣ ਕੇ ਇਸ ਦੀ ਚਾਸ਼ਣੀ ਅਲੱਗ ਕਰ ਲਈ ਹੈ। ਚਾਸ਼ਣੀ ਨੂੰ ਵੀ ਤੁਸੀਂ ਸ਼ਰਬਤ ਵਗੈਰਾ ਬਣਾ ਸਕਦੇ ਹੋ, ਇਹਨਾਂ ਨੂੰ ਸਿੱਟਣ ਦੀ ਜ਼ਰੂਰਤ ਨਹੀਂ। ਚਾਸ਼ਣੀ ਚੰਗੀ ਤਰ੍ਹਾਂ ਨਿਚੜ ਚੁੱਕੀ ਹੈ ਅਤੇ ਆਮਲੇ ਸਾਡੇ ਡਰਾਈ ਹੋ ਚੁੱਕੇ ਹਨ। ਹੁਣ ਅਸੀਂ ਇਸ ਤਰੀਕੇ ਦੇ ਕੋਈ ਵੱਡੇ ਬਰਤਨ, ਮੇਰੇ ਕੋਲ ਇੱਕ ਟਰੇ ਹੈ, ਉਸ ਵਿੱਚ ਅਸੀਂ ਇਹਨਾਂ ਨੂੰ ਧੁੱਪ ਵਿੱਚ ਇਸ ਤਰੀਕੇ ਨਾਲ ਫੈਲਾ ਕੇ ਰੱਖ ਦੇਵਾਂਗੇ ਅਤੇ ਇਸ ਨੂੰ ਧੁੱਪ ਲਵਾ ਲਵਾਂਗੇ ਤਾਂ ਜੋ ਇਹ ਥੋੜ੍ਹੇ ਜੋ ਡਰਾਈ ਹੋ ਜਾਣ। ਮੈਂ ਦੋ ਪਰਾਤਾਂ ਲਈਆਂ ਹਨ ਅਤੇ ਇੱਕ ਟਰੇ ਲਈ ਹੈ। ਇਹਨਾਂ ਨੂੰ ਇਸ ਤਰੀਕੇ ਨਾਲ ਥੋੜ੍ਹਾ ਫੈਲਾ ਕੇ ਦੂਰੀ ਦੂਰੀ ਤੇ ਰੱਖ ਦਿੱਤਾ ਹੈ ਤਾਂ ਜੋ ਇਸ ਵਿੱਚ ਹਵਾ ਕ੍ਰਾਸ ਹੋ ਜਾਵੇ ਅਤੇ ਚੰਗੀ ਤਰ੍ਹਾਂ ਇਸ ਨੂੰ ਧੁੱਪ ਲੱਗ ਜਾਵੇ। ਉੱਪਰੋਂ ਦੀ ਕੱਪੜੇ ਦੇ ਨਾਲ ਮੈਂ ਇਸ ਨੂੰ ਕਵਰ ਕਰ ਦਿੱਤਾ ਹੈ ਤਾਂ ਜੋ ਧੂੜ ਮਿੱਟੀ ਜਾਂ ਕੋਈ ਮੱਖੀ ਜਾਂ ਮੱਛਰ ਇਸ ਤੇ ਨਾ ਬੈਠ ਸਕੇ। ਚਾਰ ਪੰਜ ਘੰਟੇ ਦੀ ਧੁੱਪ ਅਸੀਂ ਆਂਵਲਿਆਂ ਨੂੰ ਲਗਾ ਲਈ ਹੈ, ਇਹ ਹੁਣ ਡਰਾਈ ਹੋ ਚੁੱਕੇ ਹਨ। ਦੋ ਤਿੰਨ ਦਿਨ ਬਾਅਦ ਸਾਡੇ ਆਮਲੇ ਜਦੋਂ ਥੋੜ੍ਹੇ ਡਰਾਈ ਹੋ ਜਾਣ, ਅਸੀਂ ਥੋੜ੍ਹੀ ਜਿਹੀ ਬੂਰਾ ਚੀਨੀ ਲਈ ਹੈ ਅਤੇ ਇਹਨਾਂ ਨੂੰ ਬੂਰਾ ਚੀਨੀ ਦੇ ਵਿੱਚ ਹਲਕਾ ਹਲਕਾ ਕੋਟ ਕਰ ਲਵਾਂਗੇ। ਇਸ ਤਰੀਕੇ ਨਾਲ ਸਾਡੇ ਆਂਵਲੇ ਪੂਰੇ ਡਰਾਈ ਹੋਣੇ ਚਾਹੀਦੇ ਹਨ। ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਬੂਰਾ ਚੀਨੀ ਵਿੱਚ ਕੋਟ ਕਰਨਾ ਹੈ।
ਡਰਾਈ ਹੋਣ ਤੋਂ ਬਾਅਦ ਤੁਸੀਂ ਇਹਨਾਂ ਨੂੰ ਕਿਸੇ ਕੱਚ ਦੇ ਕੰਟੇਨਰ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ। ਤੁਸੀਂ ਵੇਖ ਸਕਦੇ ਹੋ, ਸਾਡੀ ਆਮਲਾ ਕੈਂਡੀ ਬਹੁਤ ਸੋਹਣੀ ਬਣ ਕੇ ਤਿਆਰ ਹੋਈ ਹੈ। ਜੇਕਰ ਤੁਹਾਨੂੰ ਆਮਲਾ ਕੈਂਡੀ ਦੀ ਰੈਸਪੀ ਚੰਗੀ ਲੱਗੀ ਹੈ ਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you.